ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਕਥਿਤ ਆਡੀਓ ਮਾਮਲੇ ਨੂੰ ਲੈ ਕੇ, ਕਿਉਂਕਿ ਕਥਿਤ ਆਡੀਓ ਮਾਮਲੇ ਨੂੰ ਲੈ ਕੇ ਬੜੀ ਜਿਹੜੀ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ। ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਇਸ ਤੇ ਵੀ ਚਰਚਾ ਕਰ ਰਹੇ ਨੇ, ਬਿਆਨਬਾਜ਼ੀ ਹੋ ਰਹੀ ਹੈ। ਤਾਂ ਕਿਤੇ ਨਾ ਕਿਤੇ ਇਹ ਮਾਮਲਾ ਜਿਹੜਾ ਹਾਈ ਕੋਰਟ ਵੱਲ ਵੀ ਜਿਹੜਾ ਰੁਖ ਕੀਤਾ ਹੋਇਆ। ਹਾਈ ਕੋਰਟ ਨੇ ਅੱਜ ਜਿਹੜੀ ਇਸ ਦੀ ਸੁਣਵਾਈ ਹੈ ਉਹ ਕੀਤੀ ਹੈ। ਤਾਂ ਇਹ ਸੁਣਵਾਈ ਜਿਹੜੀ ਹੈ ਕੀ ਹੋਈ ਹੈ? ਅਕਾਲੀ ਦਲ ਵੱਲੋਂ ਵੀ ਜਿਹੜੀ ਇਹ ਕੰਪਲੇਂਟ ਕੀਤੀ ਗਈ ਸੀ, ਬੀਜੇਪੀ ਵੱਲੋਂ ਵੀ ਕੰਪਲੇਂਟ ਕੀਤੀ ਗਈ ਸੀ ਤੇ ਨਾਲ ਕੁਝ ਆਮ ਲੋਕਾਂ ਵੱਲੋਂ ਵੀ ਜਿਹੜੀ ਇਸ ਦੀ ਕੰਪਲੇਂਟ ਆ ਉਹ ਦਾਇਰ ਕੀਤੀ ਗਈ ਸੀ। ਤਾਂ ਆਖਰਕਾਰ ਕੋਰਟ ਨੇ ਕੀ ਫੈਸਲਾ ਲਿਆ ਗਿਆ, ਤਾਂ ਕੀ ਹੁਣ ਇਹ ਆਡੀਓ ਦਾ ਸੱਚ ਕੀ ਹੈ, ਕੀ ਆਡੀਓ ਦੀ ਜਾਂਚ ਹੋਵੇਗੀ, ਕੀ ਪੂਰਾ ਮਾਮਲਾ ਹਾਈ ਕੋਰਟ ਨੇ ਸੁਣਾਇਆ, ਇਸ ਤੇ ਪੂਰੀ ਜਾਣਕਾਰੀ ਜਿਹੜੀ ਹੈ ਸਾਂਝੀ ਕਰਦੇ ਹਾਂ। ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸੱਚ ਕਰੋ।
ਰੁਪਾਣਾ ਜੀ, ਆਡੀਓ ਨੇ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਭੁਚਾਲ ਲਿਆਂਦਾ ਹੈ। ਤਾਂ ਅੱਜ ਜਿਹੜੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਬੇਸ਼ੱਕ ਬੀਜੇਪੀ ਦੇ ਲੀਡਰ ਸਾਹਿਬਾਨ ਵੀ ਉੱਥੇ ਪਹੁੰਚੇ, ਬੀਬਾ ਜੈਇੰਦਰ ਕੌਰ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਨੇ ਉਹ ਪਰਿਵਾਰਕ ਮੈਂਬਰ ਨੇ, ਬੇਟੀ ਹੈ ਉਹਨਾਂ ਦੀ। ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਵੀ ਇਸ ਤੇ ਪੱਬਾ ਭਾਰ ਹੋਇਆ ਪਿਆ, ਬੀਜੇਪੀ ਵੀ ਪੱਬਾ ਭਾਰ ਹੋਈ ਪਈ ਹੈ। ਕੋਈ ਕੋਰਟ ਨੇ ਕੋਈ ਸੁਣਵਾਈ ਕੀਤੀ? ਕਿ ਲੱਗਦਾ ਕਿ ਇਸ ਵਾਰ ਜਿਹੜੀਆਂ ਚੋਣਾਂ ਦਾ ਕੋਈ ਅਸਰ ਦੇਖਣ ਨੂੰ ਮਿਲ ਸਕਦਾ ਇਸ ਕੋਰਟ ਦੇ ਫੈਸਲੇ ਤੇ?
ਅਮਰਜੀਤ, ਜਿਹੜੀ ਆਡੀਓ ਦੀ ਗੱਲ ਚੱਲ ਰਹੀ ਹੈ, ਆਡੀਓ ਪਹਿਲੀ ਗੱਲ ਤਾਂ ਇਹ ਕਿ ਦਰਸ਼ਕਾਂ ਨੂੰ ਵੈਸੇ ਸਾਰਿਆਂ ਨੂੰ ਪਤਾ ਹੀ ਹੈ ਕਿ ਆਡੀਓ ਵਾਲਾ ਮਾਮਲਾ ਹੈ ਕੀ ਹੈ, ਪਰ ਫਿਰ ਵੀ ਥੋੜਾ ਜਿਹਾ ਆਪਾਂ ਉਹਦੇ ਬਾਰੇ ਦੱਸ ਦਿੰਦੇ, ਕਿਉਂਕਿ ਆਡੀਓ ਕਈ ਵਾਰ ਬਹੁਤ ਸਾਰੀ ਜਿਹੜੀਆਂ ਹੈਗੀਆਂ ਆਡੀਓ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਲੀਕ ਹੁੰਦੀਆਂ ਰਹਿੰਦੀਆਂ।
ਹੈ ਕੀ ਹੈ, ਬਿਲਕੁਲ ਠੀਕ। ਹਾਂ, ਲਿਖ ਹੁੰਦਾ।
ਇਹ ਉਸ ਮਾਮਲੇ ਦੀ ਗੱਲ ਹੈ ਕਿ ਜਿਹੜੀ ਇੱਕ ਕਥਿਤ ਆਡੀਓ ਪਟਿਆਲਾ ਪੁਲਿਸ ਦੇ ਕੁਝ ਅਧਿਕਾਰੀਆਂ ਦੀ ਇੱਕ ਵਾਇਰਲ ਹੋਈ ਸੀ ਚੋਣਾਂ ਨੂੰ ਲੈ ਕੇ, ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਚੱਲ ਰਹੀਆਂ ਸੀਗੀਆਂ।
ਹੂੰ ਹੂੰ
ਹੁਣ ਉਹ ਆਡੀਓ 'ਚ ਇਹ ਅਧਿਕਾਰੀ ਹੈ ਕਿ ਨਹੀਂ ਹੈ, ਇਹ ਇੱਕ ਜਾਂਚ ਦਾ ਵਿਸ਼ਾ। ਜਿਹੜੇ ਪਟੀਸ਼ਨ ਕਰਤਾ ਹੈ ਅਕਾਲੀ ਦਲ, ਬੀਜੇਪੀ ਤੇ ਕਾਂਗਰਸ, ਉਹ ਕਹਿੰਦੇ ਆ ਵੀ ਇਹ ਅਧਿਕਾਰੀਆਂ ਦੀ ਆਡੀਓ ਆ, ਪਰ ਅਧਿਕਾਰੀ ਉਸ ਨੂੰ ਪਹਿਲਾਂ ਹੀ ਇਹ ਗੱਲ ਕਹਿ ਕੇ ਨਕਾਰ ਚੁੱਕਿਆ ਕਿ ਇਹ ਏਆਈ ਦੀ ਆ।
ਹੂੰ
ਪਰ ਇੱਕ ਗੱਲ ਜ਼ਰੂਰ ਹੈ, ਉਹ ਆਪਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਜਦੋਂ ਕਿਸੇ ਨੂੰ ਆਪਾਂ ਏਆਈ ਕਹਿਣਾ, ਦੇਖੋ ਆਪਣੀ ਜਾਨ ਛਡਾਉਣ ਦੇ ਲਈ ਜੋ ਮਰਜ਼ੀ ਕਹਿ ਲਓ, ਪਰ ਇੱਥੇ ਜਦੋਂ ਪੰਜਾਬ ਪੁਲਿਸ ਦਾ ਇੱਕ ਲਿਖਤੀ ਆਰਡਰ ਆਉਂਦਾ ਹੈ ਕਿ ਇਹ ਏਆਈ ਦੀ ਹੈ, ਤਾਂ ਫਿਰ ਉੱਥੇ ਉਹਨੂੰ ਆਪਾਂ ਨੂੰ ਅਧਿਕਾਰੀ ਤਾਂ ਉਹਨੂੰ ਮੰਨਣਗੇ, ਠੀਕ ਹੈ, ਉਹਨੂੰ ਉਹਨੂੰ ਕਿਤੇ ਨਾ ਕਿਤੇ ਸਰਕਾਰ ਜਦੋਂ ਆਪਾਂ ਬਚਾਅ ਪੱਖ ਦੇ ਵਿੱਚ ਉਹਨੂੰ ਮੰਨਣਾ ਪਏਗਾ ਵੀ ਇਹ ਦੇਖੋ ਜੀ ਇੱਕ ਲਿਖਤੀ ਆਰਡਰ ਹੈ, ਉਹ ਵੀ ਇੱਕ ਆਈਪੀਐਸ ਅਧਿਕਾਰੀ ਦਾ ਹੋ ਸਕਦਾ ਹੈ ਵੀ ਇਹ ਤਾਂ ਏਆਈ ਦੀ ਹੈ।
ਹੂੰ ਹਾਂ, ਬਿਲਕੁਲ।
ਪਰ ਜਦੋਂ ਗੱਲ ਫਿਰ ਉਹ ਜਾਂਚ ਦੀ ਆ ਜਾਏਗੀ, ਜਦੋਂ ਆਪਾਂ ਕੋਰਟ 'ਚ ਜਾ ਕੇ ਕਹਾਂਗੇ ਵੀ ਇਹਦੀ ਜਾਂਚ ਤੇ, ਔਰ ਅੱਜ ਕੋਰਟ ਨੇ ਮੰਨ ਵੀ ਲਿਆ ਵੀ ਹਾਂ ਠੀਕ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਔਰ ਜਾਂਚ ਜਿਹੜੀ ਚੰਡੀਗੜ੍ਹ ਤੋਂ ਗੱਲ ਦੀ ਹੋ ਰਹੀ ਹੈ ਕਿ ਇਸ ਆਡੀਓ ਦੀ ਜਿਹੜੀ ਜਾਂਚ ਚੰਡੀਗੜ੍ਹ ਤੋਂ ਹੋਵੇ।
ਹੂੰ
ਜੇ ਕੱਲ ਗੱਲ ਇਹ ਵਾਕਈ ਇਹਦੀ ਜਾਂਚ ਹੋ ਜਾਂਦੀ ਹੈ ਤੇ ਉਸ ਜਾਂਚ ਦੇ ਵਿੱਚ ਇਹ ਗੱਲ ਪਾਈ ਜਾਂਦੀ ਹੈ ਕਿ ਨਹੀਂ, ਇਹ ਅਧਿਕਾਰੀ ਹੀ ਨੇ, ਤੇ ਉਹਨਾਂ ਅਧਿਕਾਰੀਆਂ ਦੀ ਹੀ ਜਿਹੜੀ ਆਡੀਓ ਆ, ਤਾਂ ਫਿਰ ਕਿਤੇ ਨਾ ਕਿਤੇ ਪਟਿਆਲਾ ਪੁਲਿਸ ਦੇ ਉਹਨਾਂ ਅਧਿਕਾਰੀਆਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਵੱਧਦੀਆਂ ਨਜ਼ਰ ਆ ਰਹੀਆਂ।
ਹੂੰ ਹੂੰ ਆਡੀਓ ਹੈ,
ਔਰ ਇੱਕ ਹੋਰ, ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਪਟਿਆਲਾ ਦੇ ਚਾਰ ਐਸਐਚਓ ਆ ਜਿਹੜੇ ਉਹ ਬੜੇ ਬੁਰੀ ਤਰ੍ਹਾਂ ਫਸੇ ਹੋਏ ਆ, ਉਹਦੀ ਮਾਮਲਾ ਜਿਹੜਾ ਸੀਬੀਆਈ ਕੋਲ ਚੱਲ ਰਿਹਾ।
ਐਸਐਸਪੀ ਉਹ ਬਿਲਕੁਲ।
ਠੀਕ ਹੈ, ਤੇ ਉਹ ਉਹ ਆਪਾਂ ਫਿਰ ਕਹਿ ਸਕਦੇ ਕਿ ਪੁਲਿਸ ਦੇ ਦਿਨ ਬੜੇ ਮਾੜੇ ਚੱਲ ਰਹੇ ਆ ਪਟਿਆਲਾ ਪੁਲਿਸ ਦੇ।
ਇੱਕ ਇਰਫਾਨ ਜੀ, ਇਹ ਵੀ ਸਾਡੇ ਸੋਰਸ ਦੱਸ ਰਹੇ ਨੇ, ਕਿਉਂਕਿ ਸੱਥਾਂ ਦੇ ਵਿੱਚ ਨਾ ਇਸ ਆਡੀਓ ਨੂੰ ਲੈ ਕੇ ਗੱਲਾਂ ਬਾਤਾਂ ਵੀ ਹੋ ਰਹੀਆਂ ਨੇ, ਕਿਉਂਕਿ ਇਹ ਆਡੀਓ ਨੇ ਕਿ ਪਚਾਲੀ ਇੱਦਾਂ ਲਿਆਂਦਾ ਗਿਆ ਕਿ ਸਿਆਸੀ ਪਾਰਟੀਆਂ ਵੀ ਇਸ ਤੇ ਬਿਆਨਬਾਜ਼ੀਆਂ ਕਰ ਰਹੀਆਂ ਨੇ।
ਤੇ
ਇਹ ਵੀ ਜਿਹੜਾ ਸੋਰਸ ਦੱਸ ਰਹੇ ਨੇ ਕਿ ਕੁਝ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਡਰੇ ਵੀ ਪਏ ਨੇ ਕਿ ਸ਼ਾਇਦ ਕੋਰਟ ਵੱਲੋਂ ਕੀ ਆਰਡਰ ਆ ਜੇ, ਕਿ ਸ਼ਾਇਦ ਇਹ ਸੱਚ ਨਾ ਹੋ ਜੇ। ਬੇਸ਼ੱਕ ਅਜੇ ਪੁਸ਼ਟੀ ਨਹੀਂ ਹੋਈ, ਕੋਰਟ ਦੇ ਵਿੱਚ ਮੈਟਰ ਚੱਲ ਰਿਹਾ, ਪਰ ਪੁਲਿਸ ਅਧਿਕਾਰੀਆਂ ਦੇ ਮਨਾਂ ਦੇ ਵਿੱਚ ਡਰ ਅਜੇ ਤਾਂ ਹੈ ਕਿਤੇ ਨਾ ਕਿਤੇ।
ਨਹੀਂ, ਦੇਖੋ, ਕੋਰਟ ਨੇ ਇਹ ਗੱਲ ਤਾਂ ਕਹਿਤੀ ਕਿ ਇਹਦੀ ਜਾਂਚ ਹੋਏਗੀ, ਠੀਕ ਹੈ।
ਹੂੰ
ਉਹ ਤਾਂ ਜਿਹੜੇ ਐਡਵੋਕੇਟ ਅਰਸ਼ਦੀਪ ਕਲੇਰ, ਉਹਨਾਂ ਨੇ ਗੱਲ ਕਲੀਅਰ ਕਰਤੀ ਕਿ ਠੀਕ ਹੈ ਜੀ, ਕੋਰਟ ਨੇ ਕਹਿਤਾ ਕਿ ਇਹਦੀ ਜਾਂਚ ਹੈ ਜਿਹੜੀ ਵੀ ਉਹ ਬਾਹਰਲੇ ਕਿਸੇ, ਮੰਨ ਲਓ ਪੰਜਾਬ ਤੋਂ ਬਾਹਰ, ਮਤਲਬ ਕਿ ਚੰਡੀਗੜ੍ਹ ਦੇ ਵਿੱਚ ਕਹਿਤਾ ਵੀ ਚੰਡੀਗੜ੍ਹ ਦੇ ਵਿੱਚ ਹੋਏਗੀ ਉੱਥੋਂ ਲੈਬੋਰਟਰੀ ਤੋਂ।
ਹੂੰ
ਹੁਣ ਜਾਂਚ ਇਦਾਂ ਨਹੀਂ ਹੋਏਗੀ ਕਿ ਆਪਾਂ ਇੱਕ ਆਡੀਓ ਨੂੰ ਭੇਜਤਾ ਤੇ ਉਹ ਮਿਲੇ। ਆਡੀਓ ਦੇ ਜਿਹੜੇ ਸੈਂਪਲ ਹੈ, ਉਹ ਪਹਿਲਾਂ ਜਿਹੜੇ ਅਧਿਕਾਰੀਆਂ ਦੇ ਨਾਮ ਉੱਥੇ ਦਿੱਤੇ ਹੈ ਕਿ ਫਲਾਂ ਫਲਾਂ ਅਧਿਕਾਰੀ ਹੈ, ਤਾਂ ਉਹਨਾਂ ਉਹ ਸੱਤ ਤੋਂ ਅੱਠ ਦੱਸੇ ਜਾ ਰਹੇ ਆ ਜਿਹੜੇ ਅਕਾਲੀ ਦਲ, ਬੀਜੇਪੀ ਜਾਂ ਕਾਂਗਰਸ ਨੇ ਜਿੰਨਾ ਵੀ ਉੱਥੇ ਜਿਹੜੀ ਪੀਆਈਐਲ ਪਾਈ ਹੋਈ ਹੈ, ਉਹਦੇ ਚੋਂ ਬਾਈ ਨੇਮ ਆ ਵੀ ਆਹ ਫਲਾਣੇ ਅਧਿਕਾਰੀ ਆ ਜਿਹੜੇ ਐਸਐਸਪੀ ਪਟਿਆਲਾ ਤੇ ਆਪਣੇ ਇਹਨਾਂ ਨਾਲ ਡੀਐਸਪੀ ਜਾਂ ਐਸਐਚਓ ਆ, ਤੇ ਹਾਂ ਉਹਨਾਂ ਨੂੰ ਜਿਹੜੀ ਡਾਇਰੈਕਸ਼ਨ ਦੇ ਰਹੇ ਆ, ਤਾਂ ਉਹਨਾਂ ਦੇ ਵਾਇਸ ਸੈਂਪਲ ਨੇ ਜਿਹੜੇ ਉਹ ਲੈ ਜਾਣਗੇ।
ਹਾਂ ਉਹ ਨੇ ਹੂੰ ਹਾਂ ਜੀ, ਜੋ ਗੱਲਾਂ ਬਾਤਾਂ ਜ਼ਿਕਰ ਕਰ ਟੈਸਟ ਹੋਣਗੇ।
ਪਹਿਲਾਂ ਉਹਦੇ ਸੈਂਪਲ ਲੈ ਜਾਣਗੇ ਕਿ ਹੋਣਾ ਤਾਂ ਵੈਸੇ ਇਹ ਵੀ ਚਾਹੀਦਾ ਸੀ ਕਿ ਜੇਕਰ ਤੁਸੀਂ ਕਿਸੇ ਨੂੰ ਏਆਈ ਸਾਬਤ ਕਰਨਾ ਹੈ ਤਾਂ ਜੇ ਇੱਕ ਦੋ ਬੰਦਿਆਂ ਦੀ ਰਿਕਾਰਡਿੰਗ ਚੱਲ ਰਹੀ ਹੈ, ਵਾਇਰਲ ਹੋ ਗਈ, ਤਾਂ ਉਹ ਦੋਨਾਂ ਦੇ ਸੈਂਪਲ ਲੈ ਕੇ ਤਾਂ ਲੈਬੋਰਟਰੀ ਦੱਸ ਦੇਗੀ ਵੀ ਨਹੀਂ, ਇਹ ਮੈਚ ਨਹੀਂ ਕਰਦੇ।
ਹੂੰ
ਠੀਕ, ਇਸ ਕਰਕੇ ਇਹ ਏਆਈ ਹੈ ਜਾਂ ਇਹਨਾਂ ਦੇ ਜਿਹੜੇ ਸੈਂਪਲ ਨੇ ਕਿਸੇ ਵੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤਰੀਕੇ ਨਾਲ ਤੋੜ ਭੰਨ ਕਰਕੇ ਬਣਾਏ ਗਏ ਆ, ਉਹ ਉਹਦੇ 'ਚ ਪਤਾ ਲੱਗ ਜਾਏਗਾ। ਪਰ ਹੁਣ ਜਦੋਂ ਇਹ ਜਾਂਚ ਉੱਥੇ ਭੇਜੀ ਜਾਏਗੀ ਤਾਂ ਉਹਦੇ 'ਚ ਕੀ ਹੈ ਕਿ ਉਹਦੇ 'ਚ ਤੁਹਾਨੂੰ ਸੈਂਪਲ ਲੈਣੇ ਪੈਣਗੇ, ਡੀਐਸਪੀ ਦੇ ਵੀ ਸੈਂਪਲ ਲੈਣੇ ਪੈਣਗੇ, ਜਿਹਦੇ ਜਿਹਦੇ ਨਾਮ ਇਹਨਾਂ ਨੂੰ ਦੱਸਿਆ ਫਲਾਂ ਫਲਾਂ ਡੀਐਸਪੀ ਹੈ, ਆਡੀਓ 'ਚ ਨਾਮ ਹੈ, ਐਸਐਚਓ ਦੇ ਵੀ ਲੈਣੇ ਪੈਣਗੇ, ਐਸਐਸਪੀ ਪਟਿਆਲਾ ਦੇ ਵੀ ਸੈਂਪਲ ਲੈਣੇ ਪੈਣਗੇ।
ਹੂੰ ਹਾਂ ਵੀ ਜਿਨ੍ਹਾਂ ਦੇ ਆਡੀਓ 'ਚ ਗੱਲ ਹੋ ਰਹੀ ਹੈ। ਹੂੰ
ਜਦੋਂ ਲੈਬ ਦੇ ਵਿੱਚ ਉਹ ਸੈਂਪਲ ਚਲੇ ਗਏ ਤਾਂ ਫਿਰ ਉਹ ਸੈਂਪਲ ਜਿਹੜੇ ਆਡੀਓ ਦੇ ਨਾਲ ਮੈਚ ਹੋਣਗੇ ਕਿ ਕੀ ਵਾਕਈ ਹੈ ਜਾਂ ਨਾ।
ਚਾਰ ਨਹੀਂ
ਜੇ ਸੈਂਪਲ ਮੈਚ ਹੋ ਜਾਂਦੇ ਆ, ਵੈਸੇ ਪਟੀਸ਼ਨ ਕਰਤਾ ਤਾਂ ਕਹਿ ਰਹੇ ਆ ਕਿ ਅਸੀਂ ਇਸ ਦੇ ਵਿੱਚ ਸੌ ਪਰਸੈਂਟ ਸਹੀ ਆ ਕਿ ਹੈਗੇ ਆ, ਪਰ ਪੁਲਿਸ ਕਹਿੰਦੀ ਆ ਵੀ ਇਹ ਆਈ ਆ, ਪਰ ਇਸ ਕਰਕੇ ਆਪਾਂ ਅਜੇ ਉਹਦੀ ਪੁਸ਼ਟੀ ਨਹੀਂ ਕਰ ਸਕਦੇ ਵੀ ਹੈਗੇ ਆ ਕਿ ਨਹੀਂ, ਉਹ ਕਿ ਜਾਂਚ ਦਾ ਵਿਸ਼ਾ ਜੀ।
ਤਾਂ ਹੂੰ ਬਿਲਕੁਲ।
ਠੀਕ ਹੈ, ਜੇ ਹੋ ਜਾਂਦੇ ਆ ਤਾਂ ਫਿਰ ਉਹਨਾਂ ਅਧਿਕਾਰੀਆਂ ਦੀਆਂ ਮੁਸ਼ਕਲਾਂ ਵਧਣਗੀਆਂ ਔਰ ਸੌ ਪਰਸੈਂਟ ਮੁਸ਼ਕਲਾਂ ਜਿਹੜੀਆਂ ਵਧਣਗੀਆਂ ਹੀ ਨਹੀਂ, ਕਿਉਂ? ਕਿਉਂਕਿ ਇਹ ਤੁਸੀਂ ਇੱਕ ਛੋਟੀ ਗੱਲ ਨਹੀਂ ਹੈ, ਇਹ ਸਾਡੇ ਇੰਡੀਅਨ ਜਿਹੜਾ ਪੈਨਲ ਕੋਡ ਆ ਜਾਂ ਜਿਹੜੇ ਸਾਡੇ ਕਾਨੂੰਨ ਆ, ਤੁਸੀਂ ਉਹਦੀ ਇੱਕ ਉਹਦੀਆਂ ਧੱਜੀਆਂ ਉਡਾ ਰਹੇ ਹੋ।
ਹੂੰ ਉਹਦੀ ਧੱਜੀਆਂ
ਜਿਹੜੇ ਇੱਕ ਆਈ ਪੀ ਐਸ, ਇੱਕ ਪੀ ਪੀ ਐਸ ਜਿਹੜਾ ਅਧਿਕਾਰੀ ਹੈ, ਜਿਹੜੇ ਤੁਹਾਡੇ ਕਾਨੂੰਨ, ਜਿਹੜੇ ਤੁਹਾਡੇ ਲਾ ਨੇ ਜਾਂ ਜਿਹੜੇ ਤੁਹਾਡੇ ਤੇ ਲਾਗੂ ਹੁੰਦੇ ਨੇ, ਤੁਸੀਂ ਉਹਨਾਂ ਦੀਆਂ ਧੱਜੀਆਂ ਉਡਾ ਰਹੇ ਹੋ।
ਤਾਂ
ਤਾਂ ਇਸ ਕਰਕੇ ਜੇ ਇਹ ਸਹੀ ਪਾਏ ਜਾਂਦੇ ਆ ਤਾਂ ਇਹਨਾਂ ਦੀ ਸਸਪੈਂਸ਼ਨ ਵੀ ਹੋ ਸਕਦੀ ਹੈ, ਔਰ ਇੰਨਾ ਹੀ ਨਹੀਂ, ਜੇ ਕੋਰਟ ਸਖਤ ਹੋ ਗਿਆ ਤਾਂ ਤੁਹਾਨੂੰ ਟਰਮੀਨੇਟ ਵੀ ਕਰ ਸਕਦਾ ਇਹ ਇਹ ਜੇਕਰ ਕੋਰਟ ਸਖਤ ਹੋ ਜਾਂਦਾ, ਅਗਰ ਜੇ ਸਹੀ ਪਾਏ ਜਾਂਦੇ ਆ ਤਾਂ ਠੀਕ ਹੈ।
ਹੂੰ
ਹੁਣ ਪਟਿਆਲਾ ਦੇ ਐਸਐਸਪੀ ਅੱਜ ਛੁੱਟੀ ਤੇ ਚਲੇ ਗਏ, ਠੀਕ, ਉਹ ਛੁੱਟੀ ਤੇ ਜਾਣ, ਹੁਣ ਐਸਐਸਪੀ ਪਟਿਆਲਾ ਦਾ ਛੁੱਟੀ ਤੇ ਜਾਣਾ ਤਾਂ ਕਿਤੇ ਨਾ ਕਿਤੇ ਇਹ ਗੱਲ ਵੀ ਸਾਫ਼ ਕਰਦਾ ਕਿ ਯਾਰ ਹਾਂ, ਜਿਹੜੀ ਜਾਂਚ ਚੱਲ ਰਹੀ ਹੈ ਤਾਂ ਕਈ ਵਾਰ ਸਹੀ ਦਿਸ਼ਾ ਵੱਲ ਨਾ ਜਾ ਰਹੀ ਹੋਵੇ।
ਹਾਂ ਬਿਲਕੁਲ। ਹੂੰ ਵੀ ਸ਼ਾਇਦ ਬਿਲਕੁਲ
ਠੀਕ ਹੈ, ਜੇ ਅਸੀਂ ਸਹੀ ਹਾਂ ਤਾਂ ਫਿਰ ਸਾਨੂੰ ਛੁੱਟੀ ਤੇ ਜਾਣ ਦੀ ਲੋੜ ਨਹੀਂ ਸੀ। ਠੀਕ, ਕਿਉਂ? ਕਿਉਂਕਿ ਅਸੀਂ ਲੜਦੇ, ਅਸੀਂ ਕੋਰਟ ਜਾਂਦੇ, ਅਸੀਂ ਆਪਣੇ ਬਿਆਨ ਦਿੰਦੇ। ਹੁਣ ਐਸਐਸਪੀ ਦਾ ਛੁੱਟੀ ਤੇ ਜਾਣਾ ਜਾਂ ਭੇਜਣਾ, ਹੁਣ ਇਹ ਨਹੀਂ ਪਤਾ ਵੀ ਉਹਨਾਂ ਨੂੰ ਚੋਣ ਕਮਿਸ਼ਨ ਨੇ ਭੇਜਿਆ ਜਾਂ ਪ੍ਰਸ਼ਾਸਨ ਨੇ ਭੇਜਿਆ ਜਾਂ ਉਹਨਾਂ ਨੂੰ ਸਰਕਾਰ ਨੇ ਭੇਜਿਆ ਜਾਂ ਉਹ ਆਪ ਗਏ ਆ, ਇਹ ਗੱਲ ਅਜੇ ਸਾਫ਼ ਨਹੀਂ।
ਆਪ ਆਪ ਖੁਦ ਗਏ ਨੇ। ਬਿਲਕੁਲ
ਪਰ ਇੰਨਾ ਗੱਲ ਹੈ ਕਿ ਉਹ ਸੱਤ ਦਿਨ ਦੀ ਛੁੱਟੀ ਤੇ ਚਲੇ ਗਏ। ਹੁਣ ਜਿਹੜਾ ਪਟਿਆਲਾ ਜ਼ਿਲ੍ਹਾ ਦੀਆਂ ਜਿਹੜੀਆਂ ਚੋਣਾਂ ਦਾ ਕੰਮ ਆ, ਉਹ ਸੰਗਰੂਰ ਦੇ ਨਾਲ ਨਾਲ ਪਟਿਆਲਾ ਦਾ ਕੰਮ ਵੀ ਐਸਐਸਪੀ ਸੰਗਰੂਰ ਜਿਹੜੇ ਸਰਤਾਜ ਸਿੰਘ ਚਾਹਲ ਆ ਉਹ ਦੇਖਣਗੇ। ਪਰ ਉਹਦੇ 'ਚ ਇੱਕ ਗੱਲ ਹੈ ਕਿ ਅਕਾਲੀ ਦਲ ਨੂੰ ਥੋੜਾ ਜਿਹਾ ਬਲ ਮਿਲਦਾ ਨਜ਼ਰ ਆ ਰਿਹਾ ਵੀ ਦੇਖੋ ਜੀ ਇਹ ਗੱਲ ਸਹੀ ਸੀ ਤੇ ਹੁਣ ਇਹ ਜਿਹੜਾ ਛੁੱਟੀ ਤੇ ਚਲੇ ਗਏ।
ਹਾਂ ਬਿਲਕੁਲ ਬਿਲਕੁਲ
ਉੱਥੇ ਅੱਜ ਸੁਖਬੀਰ ਸਿੰਘ ਬਾਦਲ ਨੇ ਵੀ ਕਮੈਂਟ ਕੀਤਾ, ਤੇ ਆਪਾਂ ਇੱਕ ਮਿੰਟ ਸੁਖਬੀਰ ਸਿੰਘ ਬਾਦਲ ਦੀ ਆਡੀਓ ਜਿਹੜੀ ਅੱਜ ਉਹਨੇ ਗੱਲਬਾਤ ਕੀਤੀ ਹੈ ਮੀਡੀਆ ਨਾਲ, ਆਪਾਂ ਉਹ ਜ਼ਰੂਰ ਸੁਣਾਉਂਦੇ ਹਾਂ।
ਬਿਲਕੁਲ।
ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ ਏਆਈ ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ ਏਆਈ ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ, ਸਾਰਾ ਜਿਹੜਾ ਏਆਈ ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ ਜਦੋਂ ਤੱਕ ਐਸ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਹੁਣ ਮਿਲਣੀ ਪੈ ਪਊਗੀ।
ਕਾਂਗਰਸ ਦੇ ਵਿੱਚ ਪੰਜ ਸੌ ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? ਨਵਜੋਤ ਕੌਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਕਿੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਜਿਹੜਾ ਅੱਖਾਂ ਮੀਚ ਕੇ ਪੰਜਾਬੀਓ ਅਕਾਲੀ ਦਲ ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਸੋ ਬਿਲਕੁਲ ਦੇਖੋ, ਸੁਖਬੀਰ ਸਿੰਘ ਬਾਦਲ ਪੂਰੇ ਖੁਸ਼ ਨਜ਼ਰ ਆ ਰਹੇ ਆ। ਆਪਾਂ ਸੁਣਿਆ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸ਼ੈਲੀ ਆ, ਜਿਹੜੀ ਗੱਲ ਕਰਨ ਦੀ, ਆਪਾਂ ਦੇਖਿਆ ਜਿਹੜਾ ਉਹਦਾ ਲਹਿਜਾ ਪਹਿਲਾਂ ਨਾਲੋਂ ਬੜਾ ਬਦਲਿਆ ਨਜ਼ਰ ਆ ਰਿਹਾ।
ਉਹ ਵੀ ਹੂੰ
ਕਿਉਂ? ਕਿਉਂਕਿ ਤਰਨ ਤਾਰਨ ਚੋਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਐਸਐਸਪੀ ਨੂੰ ਸਸਪੈਂਡ ਕਰਾ ਚੁੱਕੇ ਆ।
ਬਿਲਕੁਲ।
ਉਸ ਤੋਂ ਬਾਅਦ ਦੋ ਡੀਐਸਪੀ ਬਦਲਾ ਚੁੱਕੇ ਆ ਤੇ ਹੁਣ ਵਾਰੀ ਪਟਿਆਲੇ ਤੇ ਆ ਗਈ ਹੈ।
ਹੂੰ ਇੱਕ ਨਾਭੇ ਬੀਡੀਪੀਓ ਵੀ ਬਦਲਾਅ ਹੋਇਆ,
ਇੱਕ ਨਾਭਾ, ਹਾਂ, ਇੱਕ ਨਾਭਾ ਬੀਡੀਪੀਓ ਦੀ ਵੀ ਗੱਲ ਚੱਲ ਰਹੀ ਆ ਵੀ ਉਹ ਉਹ ਵੀ ਕੱਲ ਬਦਲ ਗਏ ਆ।
ਬਦਲ ਗਿਆ ਬਿਲਕੁਲ।
ਤਾਂ ਜਦੋਂ ਕਿਤੇ ਨਾ ਕਿਤੇ ਐਦਾਂ ਦੇ ਸ਼ਿਕਾਇਤ ਦੇ ਵਿੱਚ ਜਿਹਨੂੰ ਤੁਸੀਂ ਟਾਰਗੇਟ ਕੀਤਾ ਹੋਵੇ ਵੀ ਫਲਾਂ ਅਧਿਕਾਰੀ ਜਿਹੜਾ ਸਾਡੇ ਧੱਕਾ ਕਰ ਰਿਹਾ, ਤੇ ਜਦੋਂ ਗੱਲ ਧੱਕੇ ਦੀ ਆ ਜਾਂਦੀ ਤੇ ਫਿਰ ਜੇਕਰ ਉਹਦੀ ਬਦਲੀ ਹੋ ਜੇ, ਫਿਰ ਤੁਹਾਡਾ ਕੱਦ ਆ ਜਿਹੜਾ ਥੋੜਾ ਜਿਹਾ ਹੋਰ ਹੋ ਜਾਂਦਾ ਵੀ ਹਾਂ ਲੋਕਾਂ ਦੇ ਵਿੱਚ ਵੀ ਉਹਨਾਂ ਨੇ ਜੀ ਉਹ ਬਦਲਾਤਾ।
ਹਾਂ, ਉਹ ਜਿੱਤ ਹੋਵੇ ਬਿਲਕੁਲ।
ਜੇ ਗੱਲ ਸਸਪੈਂਸ਼ਨ ਤੇ ਆ ਜਾਂਦੀ ਹੈ ਤੇ ਫਿਰ ਤਾਂ ਤੁਹਾਡਾ ਕੱਦ ਪਤਾ ਹੀ ਨਹੀਂ ਕਿੱਥੇ ਚਲਾ ਜਾਂਦਾ।
ਹੂੰ
ਇਸ ਕਰਕੇ ਜਿਹੜਾ ਡਾਕਟਰ ਰਵਜੋਤ ਸਿੰਘ ਗਰੇਵਾਲ ਤੋਂ ਬਾਅਦ ਜਿਹੜਾ ਅਕਾਲੀ ਦਲ ਦਾ ਕੱਦ ਵੱਡਾ ਹੋਇਆ ਡੀਐਸਪੀ ਵਾਲੇ ਮਾਮਲੇ 'ਚ, ਹੁਣ ਉਹ ਜਿਹੜਾ ਉਹਦੇ 'ਚ, ਹੁਣ ਉਸ ਤੋਂ ਬਾਅਦ ਪਟਿਆਲਾ ਐਸਐਸਪੀ ਦਾ ਛੁੱਟੀ ਤੇ ਜਾਣਾ, ਠੀਕ ਹੈ, ਇਹ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ ਕਾਊਂਟ ਕਰਦੀਆਂ ਵੀ ਜਿਹੜੀ ਇਹ ਜਿਹੜੀ ਆਡੀਓ ਆ ਹੋ ਸਕਦਾ ਸਹੀ ਹੋਵੇ, ਕਿਉਂਕਿ ਪੁਸ਼ਟੀ ਤਾਂ ਅਜੇ ਆਪਾਂ ਕਰ ਨਹੀਂ ਸਕਦੇ, ਕੋਈ ਪੁਸ਼ਟੀ ਨਹੀਂ ਕਰ ਸਕਦਾ ਅਜੇ ਤਾਂ ਆਪਾਂ ਇਹੀ ਕਹਿ ਸਕਦੇ ਕਿ ਕਥਿਤ।
ਹਾਂ, ਛੋਟਾ ਬਿਲਕੁਲ ਬਿਲਕੁਲ ਬਿਲਕੁਲ। ਪਰ ਬਾਣਾ ਜੀ, ਇਸ ਮਾਮਲੇ ਨੂੰ ਲੈ ਕੇ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਦੋਨਾਂ ਧਿਰਾਂ ਵੱਲੋਂ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਕਾਂਗਰਸ ਨੇ ਵੀ ਪਟੀਸ਼ਨ ਪਾਈ ਸੀ, ਬੀਜੇਪੀ ਨੇ ਵੀ ਪਾਈ ਸੀ, ਅਕਾਲੀ ਦਲ ਨੇ ਵੀ ਪਾਈ ਸੀ, ਤਾਂ ਅੱਜ ਜਿਹੜਾ ਉਹਨਾਂ ਦੇ ਸਾਰੇ ਜਿਹੜੇ ਸਾਥੀਆਂ ਵੱਲੋਂ, ਜਾਣੀ ਕਿ ਉਹਨਾਂ ਦੇ ਵਕੀਲਾਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤਾਂ ਮੈਨੂੰ ਲੱਗਦਾ ਥੋੜਾ ਥੋੜਾ ਕਲਿੱਪ ਜਿਹੜਾ ਆਪਾਂ ਜਿਹੜੇ ਸਾਰੇ ਸਾਥੀਆਂ ਵੱਲੋਂ ਕੀਤਾ ਗਿਆ, ਸਾਰੇ ਪਾਰਟੀਆਂ ਦੇ ਨੁਮਾਇੰਦਿਆਂ ਦੇ ਵਕੀਲਾਂ ਵੱਲੋਂ ਕੀਤਾ ਗਿਆ, ਉਹਨਾਂ ਨੇ ਕੀ ਕੁਝ ਕਿਹਾ ਉਸ ਦਾ ਜ਼ਿਕਰ ਕਰ ਲੈਂਦੇ ਹਾਂ।
ਦੇਖੋ, ਜਿਹੜੀ ਅੱਜ ਇੱਕ ਪੀਆਈਐਲ ਜਿਹੜੀ ਪਟਿਆਲਾ ਦੀ ਆਡੀਓ ਐਸਐਸਪੀ ਸਾਹਿਬ ਦੀ ਜਿਹੜੀ ਲੀਕ ਹੈ, ਉਹਨੂੰ ਲੈ ਕੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੀ, ਉੱਥੇ ਅੱਜ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਆਪਣਾ ਜਵਾਬ ਦਾਖਲ ਕੀਤਾ। ਉਹਨਾਂ ਨੇ ਕੋਰਟ ਨੂੰ ਦੱਸਿਆ ਕਿ ਇਹ ਦਿਨਾਂ ਦੇ ਵਿੱਚ ਉਹਨਾਂ ਨੇ ਕੀ ਸਟੈਪਸ ਲਏ ਨੇ, ਆਰਗੂਮੈਂਟਸ ਕੰਪਲੀਟ ਹੋਈਆਂ ਨੇ ਤੇ ਹੁਣ ਜਿਹੜਾ ਆਰਡਰ ਹੈ ਉਹ ਜੱਜ ਸਾਹਿਬ ਨੇ ਰਿਜ਼ਰਵ ਕਰ ਲਿਆ। ਸੋ I think ਹੁਣ ਆਪਾਂ ਸਾਰੇ ਆਰਡਰ ਦੀ ਵੇਟ ਕਰੀਏ, ਪਰ ਹਾਂ, ਅਸੀਂ ਕੋਰਟ ਨੂੰ ਇਹ ਚੀਜ਼ ਜ਼ਰੂਰ ਦੱਸੀ ਹੈ ਕਿ ਜੀ ਇਹ ਸਾਰੀ ਇਨਵੈਸਟੀਗੇਸ਼ਨ ਦਾ ਜਿਹੜਾ ਪ੍ਰੋਸੈਸ ਹੈ, ਇਹ ਵਨ ਸਾਈਡਡ ਚੱਲ ਰਿਹਾ। ਇਸ ਇਨਵੈਸਟੀਗੇਸ਼ਨ ਦੇ ਵਿੱਚ ਜੇ ਕਿਸੇ ਨੂੰ ਬੁਲਾਇਆ ਜਾਣਾ ਚਾਹੀਦਾ ਸੀ, ਉਹ ਸੀ ਪੁਲਿਸ ਅਫਸਰ ਜਿਹੜੇ ਉਸ ਆਡੀਓ ਦੇ ਵਿੱਚ ਸੀ, ਉਹਨਾਂ ਦੀ ਸੈਂਪਲਿੰਗ ਕਰਨੀ ਚਾਹੀਦੀ ਸੀ, ਵੌਇਸ ਸੈਂਪਲ ਲੈਣੇ ਚਾਹੀਦੇ ਸੀ, ਜਿਹੜੇ ਕਿ ਨਹੀਂ ਲਏ ਗਏ। ਬਲਕਿ ਜਿਹੜੇ ਪਟੀਸ਼ਨਰਾਂ ਦੇ ਵਕੀਲ ਨੇ ਜਾਂ ਜਿਨ੍ਹਾਂ ਨੇ ਇਹ ਵੀਡੀਓ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਦਿੱਤੀ ਹੈ, ਉਹਨਾਂ ਨੂੰ ਪੁਲਿਸ ਚੁਰਾਨਵੇਂ ਬੀਐਨਐਸ ਦੇ ਵਿੱਚ ਸੱਦ ਰਹੀ ਹੈ, ਜਰਨਲਿਸਟਾਂ ਨੂੰ ਸੱਦ ਰਹੀ ਹੈ ਜਿਨ੍ਹਾਂ ਨੇ ਸ਼ੇਅਰ ਕੀਤੀ ਹੈ। ਸੋ ਸਾਰੀਆਂ ਜਿਹੜੀਆਂ ਆਰਗੂਮੈਂਟਸ ਹੈ ਉਹ ਜੱਜ ਸਾਹਿਬ ਨੇ ਸੁਣ ਲੀਆਂ ਨੇ, ਚੀਫ ਜਸਟਿਸ ਸਾਹਿਬ ਦੇ ਬੈਂਚ ਨੇ, ਤੇ ਆਰਡਰ ਹੁਣ ਰਿਜ਼ਰਵ ਕਰ ਲਿਆ। So I think we should wait for the orders ਕਿ ਜੋ ਆਨਰੇਬਲ ਬੈਂਚ ਤੋਂ ਆਰਡਰਸ ਆਉਂਦੇ।
ਐਪਲੀਕੇਸ਼ਨ ਸਰਦਾਰ ਦਲਜੀਤ ਸਿੰਘ ਚੀਮਾ ਮੇਨ ਕੇਸ ਦੇ ਵਿੱਚ ਲਗਾਈ ਗਈ ਸੀ ਕਿ ਅਸੀਂ ਪਹਿਲਾਂ ਪਟਿਆਲੇ ਦੇ ਵਸਨੀਕ ਹਾਂ, ਪਟਿਆਲੇ ਦੇ ਰਹਿਣ ਵਾਲੇ ਹਾਂ। We are the direct party over here. ਅਸੀਂ ਇਹ ਮੁੱਦਿਆਂ ਦੇ ਆਧਾਰ ਦੇ ਉੱਤੇ ਤੇ ਪੁਰਾਣਾ ਪਾਸਟ ਰਿਕਾਰਡ ਲੈਂਦੇ ਹੋਏ, ਜੋ ਪਿਛਲੇ ਸਾਲ ਦੋ ਹਜ਼ਾਰ ਚੌਵੀ ਮਿਊਨਿਸਪਲ ਕਾਰਪੋਰੇਸ਼ਨ ਇਲੈਕਸ਼ਨ ਦੇ ਰਿਗਾਰਡਿੰਗ ਜੋ ਕੁਝ ਪਟਿਆਲੇ ਦੇ ਵਿੱਚ ਧੱਕੇਸ਼ਾਹੀ ਹੋਈ ਆ, ਸਾਰਾ ਕੁਝ ਲੈ ਕੇ ਤੇ ਮਾਣਯੋਗ ਸੁਪਰੀਮ ਕੋਰਟ ਦੇ ਆਰਡਰ ਤੇ ਫੈਕਟ ਫਾਈਂਡਿੰਗ ਕਮਿਸ਼ਨ ਦੀ ਅਪਾਇੰਟਮੈਂਟ ਨੂੰ ਲੈ ਕੇ ਮਾਣਯੋਗ ਹਾਈ ਕੋਰਟ ਦੇ ਵਿੱਚ ਆਏ ਸੀ, ਜਿਹਦੇ ਮਾਣਯੋਗ ਹਾਈ ਕੋਰਟ ਨੇ ਸਾਡੇ ਸਾਰੇ ਸਬਮਿਸ਼ਨ ਸੁਣੇ, ਸਾਡੀ ਪੁਰਾਣੀ ਗ੍ਰੀਵੀਅੰਸ ਸੁਣੀ ਤੇ ਦੇਖਿਆ ਕਿ ਕਿਸ ਤਰੀਕੇ ਨਾਲ ਸਾਰਾ ਕੁਝ ਰੀਕੈਪ ਹੋ ਰਿਹਾ, ਜੋ ਵਾਕਿਏ ਪਹਿਲਾਂ ਹੋਏ, ਜਿਸ ਤਰੀਕੇ ਨਾਲ ਪਹਿਲਾਂ ਇਹਨਾਂ ਨੂੰ ਫੜਿਆ ਗਿਆ, ਪੁਲਿਸ ਮੁਲਾਜ਼ਮਾਂ ਦੇ ਵੀਡੀਓਜ਼ ਆਏ। ਇਹਨਾਂ ਨੇ ਉਸ ਤੋਂ ਬਚਣ ਲਈ ਐਤਕੀ ਇਸ ਤਰੀਕੇ ਦੀ ਪਲਾਨਿੰਗ, ਪਲੋਟਿੰਗ ਕੀਤੀ ਹੋਈ ਸੀ ਕਿ ਹੁਣ ਪੰਜ ਕਿਲੋਮੀਟਰ ਪਹਿਲਾਂ ਹੀ ਜਿਹੜੀ ਲੁੱਟ ਖੋਹ ਕਰਨੀ, ਅਸੀਂ ਤੁਹਾਡੇ ਨਾਲ ਬੈਠਾਂਗੇ, ਅਸੀਂ ਇਕੱਠੇ ਕਰਾਵਾਂਗੇ। ਉਹਦੇ ਸਾਰਾ ਕੁਝ ਇਨਵੋਲਵਮੈਂਟ ਦੱਸੀ ਗਈ ਕਿ ਹਾਂਜੀ, ਹਾਮੀ ਹੈਗੀ ਹੈ ਜੀ ਐਮਐਲਏ ਸਾਹਿਬ ਦੀ, ਸਾਨੂੰ ਸਾਰਿਆਂ ਦਾ ਥਾਪੜਾ। ਇਹ ਸਾਰੇ ਸਬਮਿਸ਼ਨ ਅਸੀਂ ਕੋਰਟ ਅੱਗੇ ਕੀਤੇ, ਇੱਕ ਇੱਕ ਚੀਜ਼ ਪੁਰਾਣੇ ਨੂੰ ਨਵੇਂ ਨਾਲ ਕਨੈਕਟ ਕਰਕੇ ਦੱਸੀ ਗਈ। ਮਾਣਯੋਗ ਅਦਾਲਤ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਦੋ ਵਾਰ ਸੱਦਿਆ, ਜਵਾਬ ਦੇਣ ਲਈ ਕਿਹਾ। ਸਟੇਟ ਇਲੈਕਸ਼ਨ ਕਮਿਸ਼ਨ ਨੇ ਸ਼ੀਲਡ ਕਰਦੇ ਹੋਏ ਅੱਜ ਇੱਕ ਜਵਾਬ ਦਿੱਤਾ ਮਾਣਯੋਗ ਅਦਾਲਤ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਇਨਵੈਸਟੀਗੇਸ਼ਨ ਦਾ ਸਾਰਾ ਪ੍ਰੋਸੈਸ ਦੱਸਿਆ। ਏਜੀ ਸਾਹਿਬ ਨੇ ਕੋਈ ਸਬਮਿਸ਼ਨ ਨਹੀਂ ਕੀਤੇ, ਸਿਰਫ ਸਟੇਟ ਇਲੈਕਸ਼ਨ ਕਮਿਸ਼ਨ ਨੇ ਸਬਮਿਸ਼ਨਸ ਕੀਤੇ। ਮਾਣਯੋਗ ਅਦਾਲਤ ਨੇ ਸਾਨੂੰ ਅੱਜ ਇਹ ਡਾਇਰੈਕਸ਼ਨ ਦਿੱਤੀ ਕਿ ਅਸੀਂ ਡਿਸਪੋਜ਼ ਆਫ ਕਰ ਰਹੇ ਹਾਂ ਇਸ ਪਟੀਸ਼ਨ ਨੂੰ ਤੇ ਰਿਜ਼ਰਵ ਰੱਖ ਰਹੇ ਹਾਂ ਆਰਡਰ। ਆਰਡਰ ਦੇ ਵਿੱਚ ਜੋ ਚੀਜ਼ ਆਏਗੀ, ਉਹ ਤੁਹਾਡੇ ਅੱਗੇ ਆ ਜਾਏਗੀ, ਉਹਦੇ ਬਾਰੇ ਅਸੀਂ ਕੋਈ ਕਮੈਂਟ ਨਹੀਂ ਕਰਨਾ।
ਸੋ ਬਿਲਕੁਲ ਆਪਾਂ ਸਾਰੇ ਜਿਹੜੇ ਅਕਾਲੀ ਦਲ ਦੇ, ਬੀਜੇਪੀ ਦੇ, ਕਾਂਗਰਸ ਦੇ, ਸਾਰਿਆਂ ਨੇ ਗੱਲ ਕਹੀ ਆਡੀਓ ਵਾਲੀ, ਕਿਉਂਕਿ ਹੁਣ ਇੱਕ ਨਾ ਬੜਾ ਵੱਡਾ ਮੁੱਦਾ ਬਣ ਚੁੱਕਿਆ, ਛੋਟੀ ਗੱਲ ਨਹੀਂ ਹੁੰਦੀ।
ਹੂੰ ਹੂੰ
ਇੱਕ ਐਸਐਸਪੀ ਦੀ ਆਡੀਓ, ਕਥਿਤ ਆਡੀਓ ਜਿਹੜੀ ਉਹ ਲੀਕ ਹੋ ਜਾਣਾ, ਔਰ ਉਹ ਸਹੀ ਹੈ ਗੱਲ ਤਾਂ ਉਹ ਤਾਂ ਮੈਂ ਪਹਿਲਾਂ ਕਿਹਾ ਕਿ ਆਪਾਂ ਨੂੰ ਨਹੀਂ ਪਤਾ ਕਿ ਅਜੇ ਕੀ ਹੈ ਕੀ ਨਹੀਂ, ਉਹ ਕੋਰਟ ਦਾ ਫੈਸਲਾ ਕਰਨਾ ਜਾਂ ਲੈਬੋਰਟਰੀ ਜਾਏਗੀ, ਉੱਥੋਂ ਜਾਂਚ ਦੇ ਵਿੱਚ ਕੀ ਹੋਏਗਾ।
ਬਿਲਕੁਲ। ਹਾਂ, ਚਲੋ ਉਹ ਤਾਂ ਕੋਰਟ ਨੇ ਫੈਸਲਾ ਕਰਨਾ।
ਔਰ ਫਿਰ ਇਹ ਵੀ ਹੈ ਕਿ ਜਾਂਚ ਕਿੰਨਾ ਦੇਰ ਚੱਲਣੀ ਆ, ਠੀਕ ਹੈ, ਕਿਉਂਕਿ ਸਰਕਾਰ ਦਾ ਤਾਂ ਮੇਰੇ ਖਿਆਲ ਸਾਲ ਸਵਾ ਸਾਲ ਦੀ ਬਾਕੀ ਹੈ ਤੇ ਆ ਛੇ ਮਹੀਨੇ ਤੱਕ ਇਲੈਕਸ਼ਨ ਦਾ ਜਿਹੜਾ ਦਰਮਿਆਨ ਦੌਰ ਆ ਸ਼ੁਰੂ ਹੋ ਜਾਣਾ, ਤਾਂ ਹੋ ਸਕਦਾ ਇਹ ਮਾਮਲਾ ਉਹਦੇ ਚ ਰੁਲ ਕੇ ਰਹਿ ਜੇ, ਕੋਈ ਨਵੀਂ ਚੀਜ਼ ਆ ਜੇ।
ਹੂੰ ਹੂੰ ਹੂੰ
ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਨਵਾਂ ਪੋਲੀਟੀਕਲ ਸਟੰਟ ਆਉਂਦਾ ਤੇ ਫਿਰ ਪੁਰਾਣਾ ਦਬ ਜਾਂਦਾ।
ਨਾ ਤਾਂ ਕਿਤੇ,
ਆਪਾਂ ਜੇ ਦੋ ਚਾਰ ਦਿਨ ਚੋਂ ਜਿਹੜਾ ਨਵਜੋਤ ਸਿੱਧੂ ਵਾਲਾ ਵੀ ਚੱਲ ਰਿਹਾ ਤੇ ਬਹੁਤ ਮਾਮਲੇ ਜਿਹੜੇ ਵੱਡੇ ਨੇ ਉਹ ਉਸਨੇ ਦਬਾ ਕੇ ਰੱਖਤੇ ਆ।
ਹਾਂ ਬਿਲਕੁਲ, ਉਹ ਵੀ ਸ਼ਾਇਦ।
ਤਾਂ।
ਚਲੋ ਚਲੋ ਠੀਕ ਹੈ ਰਬਾਣਾ ਜੀ, ਕਿਉਂਕਿ ਸਮਾਂ ਬੜਾ ਘੱਟ ਆ, ਹੋ ਸਕਦਾ ਕਿ ਹੁਣ ਆਰਡਰ ਕੀ ਆਂਦਾ ਹਾਈ ਕੋਰਟ ਦਾ ਜਾਂ ਇਸ ਮਾਮਲੇ ਨੂੰ ਲੈ ਕੇ ਕੀ ਜਿਹੜਾ ਵਾਕਈ ਪਟਿਆਲਾ ਪੁਲਿਸ ਦੀ ਜੋ ਆਡੀਓ ਕਥਿਤ ਤੌਰ ਤੇ ਦੱਸੀ ਜਾ ਰਹੀ ਹੈ, ਉਸ ਮਾਮਲੇ ਨੂੰ ਲੈ ਕੇ ਕੋਈ ਨਵੀਂ ਜਿਹੜੀ ਹੈ ਸੁਣਵਾਈ ਹੋ ਸਕਦੀ ਹੈ। ਬੇਸ਼ੱਕ ਉਸ ਦੀ ਜਾਂਚ ਜਿਹੜੀ ਹੈ ਆਡੀਓ ਦੀ ਹੋ ਰਹੀ ਹੈ ਕਿ ਵਾਕਈ ਉਹ ਆਡੀਓ ਸੱਚੀ ਹੈ ਜਾਂ ਝੂਠੀ ਹੈ, ਉਹ ਕੋਰਟ ਨੇ ਫੈਸਲਾ ਕਰਨਾ। ਬਹੁਤ ਬਹੁਤ ਧੰਨਵਾਦ ਰੁਪਾਣਾ ਜੀ ਜਾਣਕਾਰੀ ਦੇਣ ਦੇ ਲਈ। ਸੋ ਹੁਣ ਉਮੀਦ ਕਰਦੇ ਹਾਂ ਕਿ ਕੱਲ ਇਸੇ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਪੰਜਾਬ ਦੇ ਕਿਸੇ ਹੋਰ ਮੁੱਦੇ, ਜਿਸ ਤਰ੍ਹਾਂ ਅਸੀਂ ਅੱਜ ਖਾਸ ਤੌਰ ਤੇ ਜੋ ਕਥਿਤ ਆਡੀਓ ਦਾ ਮਾਮਲਾ ਚੱਲ ਰਿਹਾ, ਪੰਜਾਬ ਦੇ ਹੋਰ ਮੁੱਦੇ ਨੂੰ ਲੈ ਕੇ ਕੱਲ ਇਸੇ ਸਮੇਂ ਫਿਰ ਅਸੀਂ ਜਿਹੜੀ ਹੈ ਗੱਲਬਾਤ ਕਰਾਂਗੇ, ਚਰਚਾ ਕਰਾਂਗੇ, ਵਿਚਾਰ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।